ਖਰੜ ਦੀ ਪੁਲਿਸ ਨੇ ਸਪਾ ਸੈਂਟਰ ਵਿੱਚ ਤਕਰੀਬਨ 7, 7:30 ਤੱਕ ਛਾਪਾ ਮਾਰਿਆ ਤੇ ਉੱਥੇ ਗਲਤ ਕੰਮ ਕਰਦੀਆਂ ਕੁੜੀਆਂ ਨੂੰ ਕਾਬੂ ਕੀਤਾ ਹੈ। ਇੱਕ ਸਮਾਜਿਕ ਸੰਸਥਾ ਨੇ ਇਸ ਗੱਲ ਦੀ ਸ਼ਿਕਾਇਤ ਖਰੜ ਪੁਲਿਸ ਕੋਲ ਕੀਤੀ ਸੀ। ਉਸੇ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਛਾਪਾ ਮਾਰਿਆ ਤੇ ਸੰਸਥਾ ਦੇ ਸੰਚਾਲਕਾਂ ਨੇ ਦੱਸਿਆ ਕਿ ਕੁੜੀਆਂ ਡਰੀਆਂ ਹੋਈਆਂ ਸਨ ਤੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀਆਂ ਸੀ। ਪੀੜਤ ਕੁੜੀਆਂ ਨੇ ਕਿਹਾ ਕਿ ਉਹਨਾਂ ਕੋਲੋਂ ਧੱਕੇ ਨਾਲ ਇਸ ਸਪਾ ਸੈਂਟਰ ਵਿੱਚ ਕੰਮ ਕਰਵਾਇਆ ਜਾ ਰਿਹਾ ਹੈ ਤੇ ਉਹਨਾਂ ਨੂੰ ਧੱਕੇ ਨਾਲ ਇਸ ਸਪਾ ਸੈਂਟਰ ਵਿੱਚ ਰੱਖਿਆ ਗਿਆ ਹੈ ਤੇ ਹੁਣ ਉਹ ਆਜ਼ਾਦੀ ਚਾਹੁੰਦੀਆਂ ਹਨ।
ਤਿੰਨ ਸਰ ਆਫ ਤੇ ਬੈਠੀਆਂ ਨੇ।
ਠੀਕ ਹੈ ਜੀ, ਚਲੋ ਇੱਥੇ ਕਿੱਥੇ ਹੈ?
ਆਫ ਤੇ ਛੁੱਟੀਆਂ ਤੇ ਕਹਿੰਦੇ ਹਫਤੇ ਹਫਤੇ ਦੀ ਛੁੱਟੀਆਂ ਅਲਾਉਡ ਹੈ।
ਹਾਂਜੀ ਮੈਮ।
ਹਫਤੇ ਹਫਤੇ ਦੀ ਕਹਿੰਦੇ ਛੁੱਟੀਆਂ ਅਲਾਉਡ।
ਅੱਛਾ, ਤੁਹਾਡਾ ਹੀ ਹੈ, ਤੁਹਾਡਾ ਫਸਟ ਫਲੋਰ ਹੈ, ਇਹ ਸੈਕੰਡ ਆ ਗਿਆ। ਕਿੱਧਰ ਹੈ? ਹਾਂ, ਕਿੱਥੇ ਆ ਉਹ ਲੇਡੀ? ਕੁੜੀਆਂ ਨੂੰ ਕੱਢ ਲਓ ਪਹਿਲਾਂ।
ਲੇਡੀਜ਼ ਕੌਣ ਕੌਣ ਹੈ? ਇੱਧਰ ਇੱਧਰ ਵੀ ਨੇ। ਇੱਕ ਆਹ ਲੇਡੀਜ਼ ਹੈ ਤਾਂ ਇੱਥੇ ਬੈਠਦੀ ਆ। ਅੰਦਰਲੀ ਕੁੜੀਆਂ ਅੰਦਰ ਨੇ, ਇੱਧਰ ਹੈ ਜੀ।
93
ਇੱਕ ਮਿੰਟ, ਇੱਕ ਮਿੰਟ।
7877।
ਤੁਹਾਡਾ ਨਾਮ ਕੀ ਹੈ? ਉੱਚੀ ਬੋਲੋ। ਮੈਰਿਡ ਅਨਮੈਰਿਡ? ਮੈਰਿਡ। ਹਾਂ, ਹਸਬੈਂਡ ਨੇਮ ਲਿਖਾਓ।
ਹੈ ਨਹੀਂ।
ਫਿਰ ਡਾਟਰ ਆਫ ਲਿਖਾਓ ਨਾ। ਬੋਲੋ ਵੀ।
ਉੱਚੀ ਦੇ
ਕੀ ਆ? ਕਿੱਥੋਂ ਦੇ ਰਹਿਣ ਵਾਲੇ ਹੋ?
ਆ ਨਹੀਂ ਰਿਹਾ, ਇਹ ਸਹੀ ਹੈ।
ਹਾਂਜੀ, ਬਾਈਟ ਕਰ ਲੈਂਦੇ ਥੱਲੇ, ਕਾਮਨ ਬਾਈਟ ਕਰ ਲੈਂਦੇ।
ਮੋਬਾਈਲ ਨੰਬਰ ਲਿਖਾਓ ਆਪਣਾ। 9725।
ਕੁਲਵਿੰਦਰ, ਕਿਸ ਤਰ੍ਹਾਂ ਦੇ ਨਾਲ ਤੁਹਾਨੂੰ ਪਤਾ ਲੱਗਿਆ ਇੱਥੇ ਤੁਸੀਂ ਕਿਵੇਂ ਰੇਡ ਕੀਤੀ ਹੈ?
ਕਿੰਨੀ ਏਜ ਆ?
ਕੀ ਨਹੀਂ ਮਿਲਿਆ ਹਨਾ?
ਪਾਰਲਰ ਦਾ ਨੰਬਰ ਲਿਖਾਓ।
ਦੋ ਕੁ ਸਵਾਲ ਹੀ ਹੋਣੇ ਆ ਵੀ ਕਿਤੇ।
ਤੁਹਾਡਾ ਨੰਬਰ ਕੀ ਹੈ? ਤੁਸੀਂ ਲਿਖਾਓ ਆਪਣੇ ਪਾਰਲਰ ਦਾ ਨੰਬਰ।
ਚਲੋ।
7379। ਹੌਲੀ ਬੋਲਾ।
ਅੱਛਾ, ਪਹਿਲੀ ਗੱਲ ਤਾਂ ਮਸਾਜ ਥੈਰੇਪਿਸਟ ਲਈ ਬਹੁਤ ਵਧੀਆ ਤੇ ਕਲੀਨ ਇਨਫਰਾਸਟ੍ਰਕਚਰ ਚਾਹੀਦਾ। ਕੋਈ ਵੀ ਚੀਜ਼ ਇਨਫੈਕਸ਼ਨ ਕਰ ਸਕਦੀ ਹੈ, ਐਦਾਂ ਦਾ ਹੋ ਹੀ ਨਹੀਂ ਸਕਦਾ ਜਿਵੇਂ ਇਹਨਾਂ ਨੇ ਜੁਗਾੜ ਜਿਹਾ ਲਾ ਰੱਖਿਆ ਹੈ। ਜਨਾਬ, ਰਿਹਾਇਸ਼ ਵੀ ਅੰਦਰ ਹੀ ਬਣਾ ਰੱਖੀ ਹੈ ਕਮਰਸ਼ੀਅਲ ਦੇ ਵਿੱਚ।